ਮਾਸੂਮਤਿਆਂ ਵਾਲੀ ਖੰਨਾ ਪੁਲਿਸ ਬਣੀ ਉਮੀਦ ਦੀ ਕਿਰਨ ਪਿਤਾ ਦੇ ਅਤਿਆਚਾਰਾਂ ਤੋਂ ਤੰਗ ਆਈਆਂ ਕੁੜੀਆਂ ਨੂੰ ਚੰਡੀਗੜ੍ਹ ਤੋਂ ਸੁਰੱਖਿਅਤ ਲਿਆਂਦਾ ਗਿਆ ਖੰਨਾ ਦੇ ਪਿੰਡ ਗਲਵੱਡੀ ਇਲਾਕੇ ਤੋਂ ਲਾਪਤਾ ਹੋਈਆਂ ਤਿੰਨ ਨਵਾਲਕ ਕੁੜੀਆਂ ਅੰਜਲੀ, ਨੰਦਨੀ ਅਤੇ ਉਹਨਾਂ ਦੀ ਸਹੇਲੀ ਮਮਤਾ ਨੂੰ ਚੰਡੀਗੜ੍ਹ ਤੋਂ ਸੁਰੱਖਿਅਤ ਬਰਾਮਦ ਕਰ ਲਿਆ ਗਿਆ। ਇਹਨਾਂ ਕੁੜੀਆਂ ਦੇ ਅਚਾਨਕ ਗਾਇਬ ਹੋਣ ਨਾਲ ਇਲਾਕੇ 'ਚ ਚਿੰਤਾ ਦੀ ਲਹਿਰ ਦੌੜ ਗਈ ਸੀ ਤੇ ਪਰਿਵਾਰਕ ਮੈਂਬਰ ਗਹਿਰੀ ਪਰੇਸ਼ਾਨੀ 'ਚ ਚਲੇ ਗਏ ਸੀ। ਜਾਂਚ ਦੌਰਾਨ ਪਤਾ ਲੱਗਾ ਕਿ ਅੰਜਲੀ ਅਤੇ ਨੰਦਨੀ ਆਪਣੇ ਪਿਤਾ ਭਗੀ ਰੱਦੀ ਸ਼ਰਾਬਖੋਰੀ ਅਤੇ ਹਿੰਸਕ ਵਿਵਹਾਰ ਤੋਂ ਤੰਗ ਆ ਚੁੱਕੀਆਂ ਸਨ। ਪਿਤਾ ਨਾ ਕੇਵਲ ਉਹਨਾਂ ਨੂੰ ਮਾਰਦਾ ਸੀ ਸਗੋਂ ਪੜ੍ਹਾਈ ਤੋਂ ਵੀ ਰੋਕਦਾ ਸੀ। ਇਸ ਦੁਖਦਾਈ ਮਾਹੌਲ ਤੋਂ ਬਚਣ ਲਈ ਦੋਵੇਂ ਸੱਗਿਆ ਪੈਣਾ ਅਨੇ ਆਪਣੀ ਦੋਸਤ ਮ ਨਾਲ ਮਿਲ ਕੇ ਘਰ ਛੱਡਣ ਦਾ ਫੈਸਲਾ ਕੀਤਾ ਜਿਨ੍ਹਾਂ ਨੂੰ ਪੁਲਿਸ ਦੁਆਰਾ ਚੰਡੀਗੜ੍ਹ ਤੋਂ ਬਰਾਮਦ ਕਰਕੇ ਪਰਿਵਾਰ ਨੂੰ ਸੌਂਪ ਦਿੱਤਾ ਮਾਨਯੋਗ ਐਸਐਸਪੀ ਡਾਕਟਰ ਜੋਤੀ ਜਾਦੋ ਗਾਇਸ ਐਸਐਸਪੀ ਪੁਲਿਸ ਜ਼ਿਲ੍ਹਾ ਖੰਨਾ ਉਹਨਾਂ ਦੀ ਰਹਿਨਮਾਈ ਹੇਠ ਡੀਐਸਪੀ ਸਰਦਾਰ ਅਮਰਿਤਪਾਲ ਸਿੰਘ ਭਾਟੀ ਸਬ ਡਿਵੀਜ਼ਨ ਖੰਨਾ ਦੇ ਦਿਸ਼ਾ ਨਿਰਦੇਸ਼ਾਂ ਦੇ ਮਤਾਬਕ ਸਰਵਿੰਦਰ ਕੁਮਾਰ ਬੀਦੀ ਜੀ ਮੁਖ ਅਫਸਰ थाना ਸਿਟੀ 2 ਖੰਨਾ ਇਹਨਾਂ ਨੂੰ ਉਸ ਵੇਲੇ ਬੜੀ ਵੱਡੀ ਕਾਮਯਾਬੀ ਮਿਲੀ ਜਦੋਂ ਅਸੀਂ ਇੱਕ ਮਕਦਮਾ ਜਿਹਦੇ ਵਿੱਚ ਤਿੰਨ ਲੜਕੀਆਂ ਨਵਾਲਗ ਪ੍ਰਵਾਸੀ ਪਰਿਵਾਰਾਂ ਨੂੰ ਬਿਲੋਂਗ ਕਰਦੀਆਂ ਉਹ ਗੁੰਮ ਹੋ ਗਈਆਂ ਜਿਨ੍ਹਾਂ ਦੇ ਫਾਦਰ ਸ਼੍ਰੀ ਪਗਾਰਿਤ ਜੀ ਦੇ ਬਿਆਨ ਤੇ ਬਕਾਇਦਾ ਇੱਕ ਮੁਕਦਮਾ ਦਰਜ ਕਰਕੇ 27 ਤਰੀਕ ਨੂੰ 95 ਨੰਬਰ ਹੈ 137 2 ਤੇ 140 33 ਪੀ ਐਨ ਐਸ ਜਿਹੜਾ ਕਿ 363 ਤੇ 365 ਆਈ ਪੀਸੀ ਦੇ ਮਤਾਬਕ ਇੱਕ ਮੁਕਦਮਾ ਦਰਜ ਕੀਤਾ ਗਿਆ ਹੈ ਮਕਦਮਾ ਦਰਜ ਕਰਨ ਤੋਂ ਬਾਅਦ ਇਹਨਾਂ ਲੜਕੀਆਂ ਨੂੰ ਟਰੇਸ ਕਰਨ ਵਾਸਤੇ ਇਮੀਡੀਏਟ ਜਿਹੜੀ ਪੁਲਿਸ ਆਪਣੀਆਂ ਪਾਰਟੀਆਂ ਬਣਾ ਕੇ ਉਸ ਏਰੀਏ ਦੇ ਵਿੱਚ ਜਿੱਥੋਂ ਦੀਆਂ ਇਹ ਬੱਚੀਆਂ ਰਹਿਣ ਵਾਲੀਆਂ ਸੀ ਉਹਨਾਂ ਗਲੀਆਂ ਦੇ ਵਿੱਚ ਉਹਨਾਂ ਖੇਤਾਂ ਦੇ ਵਿੱਚ ਆਲੇ ਦੁਆਲੇ ਸੀਸੀਟੀਵੀ ਸਰਟੀਫੀਕਲ ਤਰੀਕੇ ਨਾਲ ਹਰ ਪੱਖੋਂ ਇਹਦੀ ਪੜਤਾਲ ਕੀਤੀ ਗਈ ਇਹਨਾਂ ਲੜਕੀਆਂ ਦਾ ਪਤਾ ਲਾਣ ਲਈ ਜਿੰਨੇ ਆਲੇ ਦੁਆਲੇ ਖੇਤ ਸੀਗੇ ਕਿਉਂਕਿ ਸੀਸੀਟੀਵੀ ਕੈਮਰੇ ਦੇ ਵੀ ਪ੍ਰੋਪਰ ਕਿਸੇ ਜਗ੍ਹਾ ਤੇ ਜਾ ਕੇ ਅੱਗੇ ਲੀਡ ਨਹੀਂ ਮਿਲ ਰਹੀ ਸੀ ਸੋ ਜਿਹਦੇ ਨਾਲ ਅਸੀਂ ਬਕਾਇਦਾ ਡਰੋਨ ਦੀ ਵੀ ਹੈਲਪ ਲਈ ਔਰ ਜਿੰਨੇ ਖੇਤ ਸੀਗੇ ਜਿਨ੍ਹਾਂ ਦੇ ਵਿੱਚ ਮੱਕੀ ਬਕਾਇਦਾ ਹੋਰ ਕਾਫੀ ਫਸਲਾਂ ਖੜੀਆਂ ਸੀ ਉਹਨਾਂ ਦੀ ਪ੍ਰੋਪਰ ਸਰਚ ਕੀਤੀ ਗਈ ਉਹਦੇ ਵਿੱਚ ਡੀਐਸਪੀ ਡੀ ਸ਼੍ਰੀ ਮੋਹਿਤ ਜੀ ਤੇ CIA ਇਨਸਪੈਕਟਰ ਤੇ CIA ਇਨਸਪੈਕਟਰ ਖੰਨਾ ਉਹਨਾਂ ਦੀ ਵੀ ਫੋਰਸ ਪਾਰਟੀ ਨੂੰ ਨਾਲ ਲਿਆ ਗਿਆ ਸਪੈਸ਼ਲ ਬ੍ਰਾਂਚ ਤੋਂ ਸਰਦਾਰ ਦਰਨੈਲ ਸਿੰਘ ਇਨਚਾਰਜ ਉਹਨਾਂ ਨੂੰ ਵੀ ਨਾਲ ਲਿਆ ਗਿਆ ਉਹਨਾਂ ਦੀ ਵੀ ਸਾਰੇ ਸਪੈਸ਼ਲ ਫਰਾਂਚ ਦੇ ਬਲਾਕ ਨੂੰ ਲੈ ਮੇਰਾ ਕਹਿਣ ਦਾ ਭਾਵ ਮਾਨਯੋਗ ਡੀਆਈਜੀ ਮੈਡਮ ਨੀਲੰਬਰੀ ਜੀ ਵਿਜੇ ਜਗਤਲਾਲੇ ਉਹਨਾਂ ਦੇ ਸਖਤ ਹਦਾਇਤਾਂ ਔਰ ਉਹਨਾਂ ਦੀਆਂ ਗਾਈਡਲਾਈਨਸ ਦੇ ਮੁਤਾਬਕ ਸਾਡੇ ਮਾਨਯੋਗ ਐਸਐਸਪੀ ਨੇ ਜਦੋਂ ਇਹਦੇ ਵਿੱਚ ਇੱਕ ਥਿਊਰੀ ਦੇ ਮੁਤਾਬਕ ਕੰਮ ਕਰਨਾ ਸ਼ੁਰੂ ਕੀਤਾ ਕਿ ਕਿਉਂਕਿ ਸੰਸਨੀ ਇਸ ਗੱਲ ਦੀ ਫੈਲ ਗਈ ਸੀ ਕਿ ਤਿੰਨ ਬੱਚੀਆਂ ਹੈ ਤਾਂ ਕਿੱਥੇ ਹੈ ਅਸੀਂ ਇਹਨਾਂ ਨੂੰ ਲੱਭਣ ਵਾਸਤੇ ਹਰ ਇੱਕ ਤਰੀਕਾ ਜੋ ਮناسب ਹੈ ਇਨਵੈਸਟੀਗੇਸ਼ਨ ਅਮਜ ਲੈਂਦੀ ਉਸ ਤੋਂ ਬਾਅਦ ਬਕਾਇਦਾ ਅਸੀਂ ਇੱਕ ਸ਼ੋਰੋਗੋਗਾ ਜਿਹਦੇ ਨਾਲ ਇਹਨਾਂ ਤਿੰਨਾਂ ਬੱਚੀਆਂ ਦੇ ਬਾਰੇ ਅਸੀਂ ਇੱਕ ਰਿਲੀਜ਼ ਕੀਤਾ ਪੋਸਟਰ ਪੋਸਟਰ ਤਦਕੇ ਔਰ ਉਹਦੇ ਵਿੱਚ ਸਾਡੇ ਮਾਨਜੋਗ ਐਸਐਸਪੀ ਮੈਮ ਨੇ ਬਕਾਇਦਾ 15000 ਰੁਪਏ ਇਨਾਮ ਰੱਖਿਆ ਕਿ ਅਗਰ ਇਹਨਾਂ ਬੱਚੀਆਂ ਬਾਰੇ ਕੋਈ ਇਤਲਾਹ ਹੋਊਗਾ ਤਾਂ ਉਹਨੂੰ ਪ੍ਰੋਪਰ ਫਰਾਈਜ਼ ਦਿੱਤਾ ਜਾਏਗਾ ਮੇਰਾ ਕਹਿਣ ਦਾ ਭਾਵ ਇੰਨੇ ਵਧੀਆ ਤਰੀਕੇ ਦੇ ਨਾਲ ਇਹਨੂੰ ਪੁਲਿਸਿੰਗ ਨੂੰ ਕੀਤਾ ਗਿਆ ਡੁੰਘਾਈ ਦੇ ਵਿੱਚ ਟਰੈਫਿਕ ਦੇ ਵਿੱਚ ਜਿਹਦਾ ਇਹ ਸਾਨੂੰ ਸਿੱਟਾ ਮਿਲਿਆ ਕੇ ਸਾਨੂੰ ਤੁਰੰਤ ਹੀ ਕੱਲ ਰਾਤੀ ਸਾਨੂੰ ਇਸ ਗੱਲ ਦੀ ਇਤਲਾਹ ਮਿਲ ਗਈ ਉਸ ਪੋਸਟਰ ਦੇ ਜਾਰੀ ਹੋਣ ਦਾ ਸਾਨੂੰ ਇਹ ਫਾਇਦਾ ਹੋਇਆ ਉਸ ਪੁਲਿਸਿੰਗ ਦਾ ਕਰਨ ਦਾ ਜਿਹੜੇ ਸੀਨੀਅਰ ਅਫਸਰਾਂ ਨੇ ਗਾਈਡਲਾਈਨ ਦਿੱਤਾ ਕੀਤੀਆਂ ਤੇ ਕੱਲ ਸਾਨੂੰ ਸ਼ਾਮੀ ਇਸ ਗੱਲ ਦੀ ਇਤਲਾਹ ਮਿਲ ਗਈ ਕਿ ਲੜਕੀਆਂ ਟਰੇਸ ਹੋ ਗਈਆਂ ਜੋ ਕਿ ਚੰਡੀਗੜ੍ਹ ਦੇ ਵਿੱਚ ਸੈਕਟਰ 15 ਦੇ ਵਿੱਚ ਆਸਿਆਨਾ ਇੱਕ ਐਨਜੀਓ ਦੇ ਤਹਿਤ ਚੱਲ ਰਿਹਾ ਜਿਹੜਾ ਇਹ ਬਿਲਡਿੰਗ ਹੈਗੀ ਆ ਆਸ਼ੀਆਨਾ ਬਿਲਡਿੰਗ ਸੈਕਟਰ 15 ਸੀ ਚੰਡੀਗੜ੍ਹ ਜਿੱਥੇ ਕਿ ਬਕਾਇਦਾ ਤਾਇਦੇ ਕਾਨੂੰਨ ਦੇ ਮੁਤਾਬਕ ਚੰਡੀਗੜ੍ਹ ਪੁਲਿਸ ਦੀ ਵੀ ਹੈਲਪ ਲੈ ਕੇ ਇਹਨਾਂ ਨੂੰ ਪ੍ਰੋਪਰ ਜੋ ਸਰਕਾਰ ਦੀਆਂ ਹਦਾਇਤਾਂ ਨੇ ਉਹਦੇ ਮੁਤਾਬਕ ਉੱਥੇ ਇਹਨਾਂ ਨੂੰ ਆਸ਼ੀਆਨਾ ਦੇ ਵਿੱਚ ਛੱਡਿਆ ਗਿਆ ਔਰ ਉੱਥੇ ਇਹਨਾਂ ਦੀ ਬਕਾਇਦਾ ਕਾਉਂਸਲਿੰਗ ਹੋਈ ਕਾਉਂਸਲਿੰਗ ਤੋਂ ਬਾਅਦ ਪ੍ਰੋਪਰ ਕਾਇਦੇ ਕਾਨੂੰਨ ਮੁਤਾਬਕ ਇਹਨਾਂ ਨੂੰ ਇਹਨਾਂ ਦੇ ਪੇਰੈਂਟਸ ਦੇ ਹਵਾਲੇ ਕੀਤਾ ਜਾ ਰਿਹਾ ਹੈ ਔਰ ਇਹਦੇ ਵਿੱਚ ਮੇਨ ਅੱਜ ਪ੍ਰੈਸ ਕਾਨਫਰੰਸ ਕਰਨ ਦਾ ਮਕਸਦ ਇਹ ਹੈ ਕਿ ਇਸ ਤਰ੍ਹਾਂ ਦੇ ਜਿਹੜੇ ਕ੍ਰਾਈਮ ਨੇ ਜਿੱਥੇ ਨਵਾਲਗ ਬੱਚਿਆਂ ਦਾ ਗੁੰਮ ਹੋ ਜਾਣਾ ਜਾਂ ਉਹ ਹੈ ਉਹਦੇ 'ਚ ਪੁਲਿਸ ਦੀ ਬਹੁਤ ਇੱਕ ਡਿਊਟੀ ਬਣ ਜਾਂਦੀ ਹੈ ਪ੍ਰਾਈਮ ਕਿ ਬਾਕੀ ਸਾਰੇ ਕ੍ਰਾਈਮ ਛੱਡ ਕੇ ਸਾਨੂੰ ਪਹਿਲੇ ਹੁੰਦਾ ਕਿ ਇਹ ਟ੍ਰੇਸ ਹੋ ਜਾਵੇ। ਔਰ ਸਾਡੀ ਸਾਰੀ ਪੁਲਿਸ ਦੀ ਸ਼ਾਵਾਸ਼ ਦੀ ਇਹਨਾਂ ਨੂੰ ਜੋ ਕਿਉਂਕਿ ਇਹਨਾਂ ਨੇ ਤਨੋਂ ਮਨੋਂ ਇਹਨੂੰ ਟ੍ਰੇਸ ਕਰਨ ਵਾਸਤੇ ਹਰ ਤਰੀਕੇ ਦੇ ਨਾਲ ਆਲੇ ਦੁਆਲੇ ਦੇ ਸਹਿਯੋਗ ਲਿਆ ਗਿਆ ਪਬਲਿਕ ਦਾ ਤੁਹਾਡਾ ਪ੍ਰੈਸ ਮੀਡੀਆ ਦਾ ਸਹਿਯੋਗ ਲਿਆ ਗਿਆ ਕਿਉਂਕਿ ਤੁਸੀਂ ਬਹੁਤ ਪ੍ਰੋਪਰ ਤਰੀਕੇ ਦੇ ਨਾਲ ਜੋ ਸਾਡੇ ਸ਼ੋਰੋਗੋ ਘਦੇ ਤਹਿਤ ਅਸੀਂ ਪੋਸਟ ਰਿਲੀਜ਼ ਕੀਤੀ ਸੀ ਉਹਨਾਂ ਨੂੰ ਤੁਸੀਂ ਇੱਕ ਵਧੀਆ ਤਰੀਕੇ ਦੇ ਨਾਲ ਪਬਲਿਸ਼ ਕੀਤਾ ਜਿਹਦਾ ਸਿੱਟਾ ਇਹ ਮਿਲ ਗਿਆ ਕਿ ਇਹ ਅੱਜ ਟ੍ਰੇਸ ਨੇ ਆਦਰਵਾਈਜ਼ ਕੁਝ ਵੀ ਕ੍ਰਾਈਮ ਹੋ ਸਕਦਾ ਸੀ ਜਿਹੜਾ ਕਿ ਬਾਅਦ ਦੇ ਵਿੱਚ ਬੜਾ ਇੱਕ ਭਿਆਨਕ ਰੂਪ ਲੈ ਸਕਦਾ ਹੈ ਇਹ ਮੈਨੂੰ ਲੱਗਦਾ ਹੈ ਇਹ ਮੈਂ ਤੁਹਾਨੂੰ ਉਹੀ ਗੱਲ ਦੱਸਣਾ ਚਾਹੁੰਦਾ ਹੈ ਬੱਚੀਆਂ ਜਿਹੜੀਆਂ ਇਹਨਾਂ ਦੀ ਪ੍ਰੋਪਰ ਕਾਉਂਸਲਿੰਗ ਹੋਈ ਹੈ ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਹੈਗੀਆਂ ਉਹਦੇ ਵਿੱਚ ਉਹਨਾਂ ਨੂੰ ਡਿਸਕਲੋਜ਼ ਕਰਨਾ ਬਣਦਾ ਨਹੀਂ ਕਿਉਂਕਿ ਕਾਇਦੇ ਕਾਨੂੰਨ ਇਦਾਂ ਦੇ ਬਣੇ ਹੋਏ ਨੇ ਪਰ ਇਹ ਹੈ ਕਿ ਬਕਾਇਦਾ ਕਾਇਦੀ ਕਾਨੂੰਨ ਤੱਕ ਕਾਉਂਸਲਿੰਗ ਦੇ ਮੁਤਾਬਕ ਇਹਨਾਂ ਦੀ ਕਰਨ ਤੋਂ ਬਾਅਦ ਇਹਨਾਂ ਨੂੰ ਪ੍ਰੋਪਰ ਪੇਰੈਂਟਸ ਦੇ ਹਵਾਲੇ ਕੀਤਾ ਗਿਆ ਉਹਦੇ ਵਿੱਚ ਆਪਾਂ ਅਗਰ ਰੀਜਨ ਲੱਭਣਾ ਸ਼ੁਰੂ ਕਰ ਜਾਈਏ ਤਾਂ ਵਿੱਚ ਕਈ ਇਕਨੋਮਿਕਲੀ ਪ੍ਰੋਬਲਮ ਵੀ ਹੁੰਦੀ ਹੈ ਸਾਡੀ ਇੱਕ ਦਾ ਇੱਕ ਫਾਦਰ ਜਿਹੜਾ ਹੈਗਾ ਇਹ ਪਤਾ ਲੱਗਿਆ ਕਿ ਬਹੁਤ ਜ਼ਿਆਦਾ ਸ਼ਰਾਬ ਪੀਂਦਾਤੀ ਹੈ ਇੱਕ ਮਦਰ ਨਹੀਂ ਹੈ ਤੇ ਇਸ ਤਰੀਕੇ ਨਾਲ ਕਈ ਵਰੀ ਸੋਸਾਇਟੀ ਦਾ ਕੋਈ ਉੱਥੇ ਆਲੇ-ਦੋਲੇ ਕੰਪਨੀ ਦਾ ਇਸ ਤਰ੍ਹਾਂ ਦਾ ਅਸਰ ਹੋ ਜਾਂਦਾ ਹੁਣ ਬੱਚਿਆਂ ਦੇ ਕੀ ਦਿਮਾਗ ਦੇ ਵਿੱਚ ਆ ਹੌਲੀ-ਹੌਲੀ ਉਹ ਸਾਰੀਆਂ ਚੀਜ਼ਾਂ ਸਾਹਮਣੇ ਆ ਜਾਣਗੀਆਂ ਉਹ ਤਫ਼ਤੀਸ਼ ਦਾ ਪਾਰਟ ਹੈ ਚੰਡੀਗੜ੍ਹ ਕਿਵੇਂ ਪਹੁੰਚ ਗਿਆ ਸਰ ਚੰਡੀਗੜ੍ਹ ਤੁਹਾਨੂੰ ਫੇਰ ਦੱਸਿਆ ਜੀ ਕਿ ਇਹ ਉੱਥੋਂ ਉਹ ਰਸਤਾ ਹੁਣ ਮੈਂ ਤੁਹਾਨੂੰ ਸਮਝਾ ਨਹੀਂ ਸਕਦਾ ਮੀਡੀਆ ਦੇ ਵਿੱਚ ਜਿਸ ਰਾਹਤੇ ਦੇ ਰਾਹੀਂ ਜਾ ਕੇ ਇਹਨਾਂ ਨੇ ਕਿਵੇਂ ਇੱਥੋਂ ਟ੍ਰੇਨ ਲਈ ਕਿ ਕਿੱਥੋਂ ਅੱਗੇ ਆਹ ਬੱਸ ਲਈ ਬੱਸ ਲੈ ਕੇ ਇਸ ਤਰੀਕੇ ਨਾਲ ਉੱਥੇ ਪਹੁੰਚ ਗਏ ਆਪਣੇ ਚੰਡੀਗੜ੍ਹ ਦੇ ਵਿੱਚ ਔਰ ਕਹਿਣਾ ਮਤਲਬ ਇਹ ਹੈ ਕਿ ਇਹਨਾਂ ਨੂੰ ਬਰਗ ਲਾਇਆ ਵੀ ਜਾ ਸਕਦਾ ਸੀ ਬਰਗ ਲਾ ਕੇ ਕੋਈ ਇਸ ਤਰ੍ਹਾਂ ਦਾ ਹਾਦਸਾ ਹੋ ਸਕਦਾ ਸੀ ਜਿਹੜਾ ਇੱਕ ਭਿਆਨਕ ਰੂਪ ਲੈ ਲੈਂਦਾ ਸੋ ਇਹ ਇੱਕ ਬਹੁਤ ਵੱਡਾ ਪੁਲਿਸਿੰਗ ਦਾ ਸਬੂਤ ਹੈ ਅੱਛੀ ਗੈਸਟ ਦੇ ਵਿੱਚ ਜਾ ਕੇ ਇਹਨੂੰ ਬੜਾ ਸੀਰੀਅਸਲੀ ਬੜੇ ਵਧੀਆ ਤਰੀਕੇ ਨਾਲ ਲੱਕੀਤ ਨਾਲ ਲੈ ਕੇ ਡੀਐਸਪੀ ਖੰਨਾ ਮਿਸਟਰ 파ਟਰੀ ਉਹਨਾਂ ਨੇ ਬਹੁਤ ਜ਼ਿਆਦਾ ਇਹਦੇ ਵਿੱਚ ਮਿਹਨਤ ਕਰਕੇ ਇਹਨਾਂ ਦਾ ਸਟਾਕ ਲਗਾਇਆ ਤੇ ਜਿਹਦੇ ਨਾਲ ਅ ਅੱਜ ਇਹ ਖੰਨਾ ਪੁਲਿਸ ਦੀ ਅਚੀਵਮੈਂਟ ਸਰ ਬੱਚੀਆਂ ਪੜ੍ਹਾਉਂਦੀਆਂ ਸੀ ਬੱਚੀਆਂ ਬਿਲਕੁਲ ਠੀਕ ਹੈ ਬੱਚੀਆਂ ਦਾ ਪ੍ਰੋਪਰ ਮੈਡੀਕਲ ਹੋਇਆ ਹੈ ਬੱਚੀਆਂ ਨੂੰ ਜੋ ਤੁਹਾਨੂੰ ਦੱਸਿਆ ਕਿ ਕਾਇਦੇ ਕਾਨੂੰਨ ਜਦੋਂ ਹੋ ਜਾਂਦਾ ਕਾਇਦੇ ਕਾਨੂੰਨ ਦੇ ਮੁਤਾਬਕ ਤਾਂ ਉਹਦੇ ਚ ਹਰ ਇੱਕ ਚੀਜ਼ ਜਿਹੜੀ ਇਹਨਾਂ ਨੂੰ ਸਹੂਲਤਿਓ ਦਿੱਤੀ ਗਈ ਹੈ ਇਹਦੇ ਵਿੱਚ ਇੱਕ ਜਿਹੜੀ ਵੱਡੀ ਬੱਚੀ ਹੈ ਉਹ 6ਵੀਂ 7ਵੀਂ ਤੋਂ ਬਾਅਦ ਹਟ ਗਈ ਛੋਟੀ ਬੱਚੀ ਪੜ੍ਹਦੀ ਸੀ ਇੱਕ ਦੂਸਰੀ ਉਹ ਵੀ ਪੜ੍ਹ ਤੋਂ ਹਟਾ ਲਈ ਗੈਰਨਾ ਮਤਲਬ ਇਹ ਇਹ ਵੀ ਇੱਕ ਬੱਚੀ ਦੀ ਇੱਛਾ ਸੀ ਕਿ ਅਸੀਂ ਪੜਨ ਤੋਂ ਬਾਹਰ ਨਹੀਂ ਰਹਾਂਗੇ ਬਿਲਕੁਲ ਕਾਉਂਸਲਿੰਗ ਕੀਤੀ ਵੀ ਗਈ ਹੈ ਔਰ ਅੱਗੇ ਵੀ ਮੈਂ ਤੁਹਾਨੂੰ ਦੱਸਿਆ ਵੀ ਕਾਇਦਾ ਜਿਹੜੀ ਸਾਡੀ ਐਫ ਆਈ ਆਰ ਅਸੀਂ ਦੌਜ ਕੀਤੀ ਸੀ ਇਹ ਬੜੀ ਵੱਡੀ ਗੱਲ ਹੈ ਕਿਉਂਕਿ ਇਸ ਹਾਦਸੇ ਨੂੰ ਬੜਾ ਸੀਰੀਅਸਲੀ ਲੈ ਕੇ ਇਮੀਡੀਏਟ ਲੋਕਲ ਪੁਲਿਸ ਨੇ 363 ਔਰ 365 ਆਈ ਪੀਸੀ ਤੁਰੰਤ ਧਾਰਾ ਲਾ ਕੇ ਅਸੀਂ ਮੁਕੱਦਮਾ ਦਰਜ ਕੀਤਾ ਹੈ ਔਰ ਇੱਕ ਹੀ ਨਿਊਜ਼ ਕਲਾਈਂ ਦੇ ਤਹਿਤੀ ਤਪਦੀਸ਼ ਅਮਲ ਦੇ ਵਿੱਚ ਲਿਆਦੀ ਹੈ ਬੜੀ ਗੰਭੀਰਤਾ ਦੇ ਨਾਲ ਉਹ ਤਾਂ ਹੀ ਉਹਦਾ ਜਿਹੜਾ ਇਹ ਸਿੱਟਾ ਹੈਗਾ ਕਿ ਅੱਜ ਇਹ ਆਪਣੇ ਆਪਾਂ ਨੂੰ ਮਿਲ ਗਈਆਂ ਤੇ ਅੱਗੇ ਬਕਾਇਦਾ ਕਾਉਂਸਲਿੰਗ ਔਰ ਕਾਇਦੇ ਕਾਨੂੰਨ ਮੁਤਾਬਕ ਫਰਦਰ ਵੀ ਜੋ ਇਹਨਾਂ ਬੱਚੀਆਂ ਬਾਰੇ ਹੈ ਜੋ ਇੱਕ ਚਾਈਲਡ ਇੱਕ ਬੋਮੈਂ ਇੱਕ ਇਨਸਟਰਕਸ਼ਨ ਜਿਹੜੀਆਂ ਹੁੰਦੀਆਂ ਹੈਗੀਆਂ ਉਹਨਾਂ ਦੇ ਮੁਤਾਬਕ ਹੀ ਅੱਗੇ ਵੀ ਇਹਦੀ ਜਿਹੜੀ ਤਫ਼ਤੀਸ਼ ਦੇ ਮਤਾਂਕ ਆਇਂਦਾ ਉਹ ਸਾਰਾ ਮਚਲੀ ਆਂਦਾ ਜਾਉਂਦਾ ਥੈਂਕ ਯੂ ਸਰ ਥੈਂਕ ਯੂ